ਸਤਿਗੁਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿ ਕੇ ਗਏ ਸੀਗੇ, ਮੈਂ ਮਰਿਆਦਾ ਬਣਾ ਕੇ ਚੱਲਾਂ। ਕਿਹੜੀ ਮਰਿਆਦਾ ਬਣਾ ਕੇ ਚੱਲਾਂ? ਮਹਾਰਾਜ ਕਹਿੰਦੇ ਭੱਜ ਭੱਜ ਕੇ ਪੈਰੀਂ ਪੈਂਦੇ ਆ। ਏਦਾਂ ਹੀ ਆ। ਉਹ ਸੱਚ ਆ। ਅੱਜ ਵੀ ਕੋਈ ਦੇਹਧਾਰੀ ਆ ਜਾਵੇ ਤਾਂ ਡਿੱਗਣਗੇ ਜਾ ਕੇ ਉਹਦੇ ਗੋਡਿਆਂ ਦੇ ਉੱਤੇ, ਪਤਾ ਨਹੀਂ ਉੱਥੋਂ ਕੀ ਲੱਭਦੇ ਆ।
ਵਾਹਿਗੁਰੂ।
ਅਸੀਂ ਡਿੱਗਣਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਉੱਤੇ। ਅੱਛਾ, ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਬਾਬਾ ਤਾਂ ਨਹੀਂ ਕਿਤੇ? ਕਈ ਭਰਾਵਾ ਮਾਰ ਦਿੰਦੇ ਆ ਤੇ ਕਹਿੰਦੇ ਸਾਡਾ ਬਾਬਾ ਵੱਡਾ ਸੀ, ਗੁਰੂ ਗ੍ਰੰਥ ਸਾਹਿਬ ਤੋਂ ਕੀ ਲੈਣਾ। ਜੇ ਤੇ ਫੈਸਲਾ ਕਰ ਲਓ ਤੁਹਾਡਾ ਬਾਬਾ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ, ਜੰਮ ਜੰਮ ਮੱਥੇ ਟੇਕੋ, ਪਰ ਜੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਹੈਗੇ ਆ। ਅੱਛਾ, ਏਡਾ ਵੱਡਾ ਦਿਲ ਹੈਗਾ ਕਿਸੇ ਵਿੱਚ ਵੀ ਸਾਹਮਣੇ ਕੋਈ ਦੇਹਧਾਰੀ ਬੈਠਾ ਹੋਵੇ ਤੇ ਉਹ ਕਹੇ ਮੈਂ ਤੈਨੂੰ ਫਤਿਹ ਬੁਲਾਉਣੀ, ਮੈਂ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਸਮਝ ਲਓ ਉਧਰ ਖਾਲਸਾ ਰਾਜ ਆ ਗਿਆ। ਨਹੀਂ ਤੇ ਤੁਸੀਂ ਮੰਗਦੇ ਰਹਿਣਾ, ਰਾਜ ਕਰੇਗਾ ਤੁਹਾਡਿਆਂ ਬੱਚਿਆਂ ਨੇ ਤੁਹਾਨੂੰ ਤਾਨੇ ਮਾਰਨੇ, ਬਾਪੂ ਇਹਨਾਂ ਬਾਬਿਆਂ ਦੇ ਕੋਲੋਂ ਰਾਜ ਲੱਭਦਾ ਸੀਗਾ, ਇਹ ਤੇ ਆਪਣੀ ਗੱਦੀ ਪੱਕੀ ਕਰਕੇ ਬੈਠੇ ਆ, ਇਹ ਆਪਣੇ ਡੇਰੇ ਪੱਕੇ ਕਰਕੇ ਬੈਠੇ ਆ, ਇਹ ਆਪਣੀਆਂ ਜਾਇਦਾਦਾਂ ਪੱਕੀਆਂ ਕਰਕੇ ਬੈਠੇ ਆ।
ਖਾਲਸਾ।
ਓਏ ਉਹਨਾਂ ਦੇ ਲੜ ਲੱਗਣਾ ਸੀ ਜਿਨ੍ਹਾਂ ਨੇ ਸਾਡੇ ਤੋਂ ਸਾਰਾ ਸਰਬੰਸ ਵਾਰ ਦਿੱਤਾ।
ਵਾਹਿਗੁਰੂ।
ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਫਤਿਹ ਪਾਈ। ਸਿੱਖਾ, ਕਿਤੇ ਸਾਹਮਣੇ ਮੈਂ ਵੀ ਬੈਠਾ ਹੋਵਾਂ ਨਾ, ਮੈਂ ਤੇਰੀ ਝੋਲੀ ਵਿੱਚ ਏਡੀ ਵੱਡੀ ਦਾਤ ਪਾ ਕੇ ਚੱਲਾਂ। ਵੇਖੋ, ਇੱਥੇ ਹੁਣ ਸਿੱਖ ਗੁਰੂ ਆ ਤੇ ਗੁਰੂ ਹੀ ਸਿੱਖ ਆ। ਆਖੋ ਸਤਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ, ਉਹ ਕਿਹੜੀ ਦਾਤ ਆ? ਤੇ ਮਹਾਰਾਜ ਕਹਿੰਦੇ, ਤੁਹਾਡੀ ਝੋਲੀ ਵਿੱਚ ਫਤਿਹ ਪਾ ਕੇ ਚੱਲਾਂ, ਆਗੇ ਆਵਤ ਸਿੰਘ ਜੋ ਭਾਵੇ ਵਾਹਿਗੁਰੂ ਜੀ ਕੀ ਗੱਜ ਕੇ
ਫਤਿਹ ਬੁਲਾਵੇ।
ਮਹਾਰਾਜ ਕਹਿੰਦੇ, ਜਦੋਂ ਗੁਰਸਿੱਖ ਗੁਰਸਿੱਖ ਨੂੰ ਮਿਲਿਆ ਕਰੇਗਾ ਤੇ ਗੱਜ ਵੱਜ ਕੇ ਫਤਿਹ ਬੁਲਾਇਆ ਕਰੇਗਾ। ਪਰ ਅੱਜ ਅਸੀਂ ਬੁਲਾਉਣ ਤੋਂ ਗੁਰੇਜ਼ ਕਰਦੇ ਆਂ। ਆਓ ਪਾ ਦਿਓ ਗੂੰਜਾਂ, ਸ਼ੇਰਾਂ ਦਾ ਕੰਮ ਗੱਜਣਾ, ਸ਼ੇਰਾਂ ਦੀ ਕੌਮ ਆ। ਮਹਾਰਾਜ ਨੇ ਸ਼ੇਰ ਬਣਾਇਆ ਸਾਨੂੰ, ਸ਼ੇਰ। ਤੇ ਸ਼ੇਰ ਤੇ ਫਿਰ ਕਦੇ ਨਾ ਕਿਸੇ ਅੱਗੇ ਝੁਕਦਾ ਵਾ, ਨਾ ਕਿਸੇ ਤੋਂ ਦਬਦਾ ਵਾ। ਜੰਗਲ ਦੇ ਵਿੱਚ ਰਾਜ ਹੁੰਦਾ ਸ਼ੇਰ ਦਾ, ਹਾਥੀ ਭਾਵੇਂ ਕਿੱਡਾ ਵੱਡਾ ਹੋਵੇ। ਸ਼ੇਰ ਬਣਿਆ ਕਰੋ, ਆਪਣੀ ਮਰਿਆਦਾ ਨਾਲ ਜੁੜ ਗਏ, ਤੁਹਾਡੇ ਬੱਚੇ ਸਿੱਖੀ ਨਾਲ ਜੁੜ ਗਏ। ਜੇ ਮਰਿਆਦਾ ਨਾਲ ਜੁੜ ਗਏ ਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਲ ਜੁੜ ਗਏ, ਤੁਹਾਨੂੰ ਦੁਨੀਆ ਦੀ ਕੋਈ ਤਾਕਤ ਡੁਲਾ ਨਹੀਂ ਸਕਦੀ। ਆਓ, ਇੱਕ ਸ਼ਾਇਰ ਲਿਖਦਾ, ਕਹਿੰਦਾ, ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਪਾਈ। ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ, ਉਹੀ ਗੁਰਸਿੱਖ ਗੱਜ ਕੇ ਨੇ
ਫਤਿਹ ਬੁਲਾਉਂਦੇ।
ਹੁਣ ਬੈਠੋ ਸੱਜ ਕੇ ਤੇ ਆਖੋ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।